ਦੋਸਤੋ, ਅੱਜ ਅਸੀਂ ਕੱਚੇ ਅੰਬਾਂ ਦਾ ਮੁਰੱਬਾ ਬਣਾਇਆ ਹੈ, ਜੋ ਵੇਖਣ ਵਿੱਚ ਬਹੁਤ ਹੀ ਵਧੀਆ ਹੈ ਤੇ ਖਾਣ ਵਿੱਚ ਉਸ ਤੋਂ ਵੀ ਸਵਾਦ, ਲਜ਼ੀਜ਼, ਖੱਟਾ ਮਿੱਠਾ, ਹਾਜ਼ਮੇਦਾਰ ਅਤੇ ਬਹੁਤ ਹੀ ਮਨ ਨੂੰ ਮੋਹ ਲੈਣ ਵਾਲਾ ਸਵਾਦ ਹੈ। ਅੱਜ ਕੱਲ੍ਹ ਅੰਬਾਂ ਦਾ ਸੀਜ਼ਨ ਚੱਲਿਆ ਹੋਇਆ ਹੈ ਤੇ ਅੰਬ ਬੜੇ ਆਸਾਨੀ ਨਾਲ ਮਿਲ ਜਾਂਦੇ ਨੇ, ਕੱਚੇ ਪੱਕੇ ਦੋਵੇਂ, ਜਿਹੜੇ ਤੁਸੀਂ ਲੈਣੇ ਚਾਹੋ। ਤੇ ਅੱਜ ਇਹਦੀ ਰੈਸਪੀ ਵੀ ਤੁਹਾਡੇ ਨਾਲ ਸਾਂਝੀ ਕਰਦੇ ਹਾਂ ਕਿ ਬਹੁਤ ਹੀ ਆਸਾਨ ਤਰੀਕੇ ਨਾਲ ਕੱਚੇ ਅੰਬਾਂ ਦਾ ਮਜ਼ੇਦਾਰ ਲਜ਼ੀਜ਼ ਮੁਰੱਬਾ ਕਿਵੇਂ ਬਣਾਇਆ ਜਾ ਸਕਦਾ ਹੈ। ਤੇ ਆਓ, ਇਹ ਬਹੁਤ ਹੀ ਆਸਾਨ ਰੈਸਪੀ ਤੁਹਾਡੇ ਨਾਲ ਸ਼ੇਅਰ ਕਰੀਏ ਕਿ ਇਹ ਮੁਰੱਬਾ ਕਿਵੇਂ ਬਣਾਇਆ ਜਾ ਸਕਦਾ ਹੈ। ਤੇ ਆਓ ਸ਼ੁਰੂ ਕਰਦੇ ਹਾਂ ਇਸ ਰੈਸਪੀ ਦੀ ਵਿਧੀ। ਜੀ ਆਇਆਂ ਨੂੰ ਦੋਸਤੋ, ਮੈਂ Dr.Inderjeet kamal Yamuna Nagar ਤੋਂ। ਅੱਜ ਆਪਾਂ ਕੱਚੇ ਅੰਬਾਂ ਦਾ ਮੁਰੱਬਾ ਬਣਾਇਆ ਹੈ। 1.5 ਕਿਲੋ ਅੰਬ ਮਿਲੇ ਸਨ, ਉਹਦੇ ਵਿੱਚੋਂ ਤੇ ਕੇਵਲ ਤਿੰਨ ਅੰਬਾਂ ਦਾ ਆਪਾਂ ਮੁਰੱਬਾ ਬਣਾਇਆ ਹੈ ਤੇ ਬਾਕੀ ਹੋਰ ਵੀ ਚੀਜ਼ਾਂ ਬਣਾਈਆਂ ਨੇ, ਤੁਹਾਨੂੰ ਹੌਲੀ ਹੌਲੀ ਉਹਨਾਂ ਦੇ ਵੀ ਦਰਸ਼ਨ ਕਰਾਵਾਂਗੇ। ਸਭ ਤੋਂ ਪਹਿਲਾਂ ਆਪਾਂ ਇਹ ਅੰਬ ਲੈ ਕੇ ਇਹਨਾਂ ਨੂੰ ਚੰਗੀ ਤਰ੍ਹਾਂ ਧੋਤਾ, ਪੂੰਝਿਆ, ਸੁਕਾਇਆ ਅਤੇ ਛਿੱਲ ਲਿਆ। ਫਿਰ ਇਹਨਾਂ ਦੇ ਛੋਟੇ ਛੋਟੇ ਟੁਕੜੇ ਕਰ ਲਏ। ਇਹ ਟੁਕੜੇ ਤੁਸੀਂ ਆਪਣੀ ਮਰਜ਼ੀ ਮੁਤਾਬਕ, ਆਪਣੀ ਸਹੂਲਤ ਮੁਤਾਬਕ ਕਰ ਸਕਦੇ ਹੋ। ਵੱਡੇ, ਛੋਟੇ, ਚੌਰਸ, ਗੋਲ, ਲੰਬੇ, ਜਿਸ ਤਰ੍ਹਾਂ ਦੇ ਮਰਜ਼ੀ ਤੁਸੀਂ ਟੁਕੜੇ ਆਪ ਚਾਹੁੰਦੇ ਹੋ, ਉਸੇ ਤਰ੍ਹਾਂ ਦੇ ਉਹਨਾਂ ਨੂੰ ਕਰ ਸਕਦੇ ਹੋ। ਇਹਨਾਂ ਦੀ ਜਿਹੜੀ ਗੁਠਲੀ ਆ, ਅੰਬਾਂ ਦੀ ਗੁਠਲੀ ਆ, ਇਹਨੂੰ ਵਿੱਚੋਂ ਕੱਢ ਦਿਓ ਤੇ ਬਾਕੀ ਅੰਬਾਂ ਨੂੰ ਆਪਣੇ ਹਿਸਾਬ ਨਾਲ ਤੁਸੀਂ ਇਹਨਾਂ ਦੇ ਟੁਕੜੇ ਕਰ ਲਓ। ਟੁਕੜੇ ਕਰਨ ਤੋਂ ਬਾਅਦ ਇੱਕ ਬਰਤਨ ਦੇ ਵਿੱਚ ਪਾਣੀ ਗਰਮ ਕਰਕੇ ਇਹ ਟੁਕੜੇ ਉਹਦੇ ਵਿੱਚ ਪਾ ਦਿਓ ਤੇ ਇਹਨਾਂ ਨੂੰ ਉਬਾਲਣਾ ਸ਼ੁਰੂ ਕਰ ਦਿਓ। ਇਹ ਉਬਲ ਉਬਲ ਕੇ ਕਾਫੀ ਨਰਮ ਹੋ ਜਾਣਗੇ। ਇਹਨਾਂ ਨੂੰ ਲਗਾਤਾਰ 4-5 ਮਿੰਟ ਉਬਾਲੋ ਤਾਂ ਕਿ ਇਹ ਅੰਦਰ ਤੱਕ ਨਰਮ ਹੋ ਜਾਣ। ਜਦੋਂ ਇਹ ਅੰਦਰ ਤੱਕ ਨਰਮ ਹੋ ਜਾਣਗੇ ਤਾਂ ਇਹਨਾਂ ਦਾ ਇੱਕ ਪੀਸ ਲੈ ਕੇ ਉਹਨੂੰ ਚਾਕੂ ਨਾਲ ਕੱਟ ਕੇ ਵੇਖ ਲਓ ਕਿ ਉਹ ਆਸਾਨੀ ਨਾਲ ਕੱਟਿਆ ਜਾਂਦਾ ਹੈ। ਅਗਰ ਉਹ ਆਸਾਨੀ ਨਾਲ ਕੱਟਿਆ ਜਾਂਦਾ ਹੈ ਤਾਂ ਹੁਣ ਸਾਡੀ ਤਸੱਲੀ ਹੋ ਜਾਂਦੀ ਹੈ ਕਿ ਜਦੋਂ ਅਸੀਂ ਇਹਦੇ ਵਿੱਚ ਮਿੱਠਾ ਪਾਵਾਂਗੇ ਤਾਂ ਉਹ ਮਿੱਠਾ ਇਹਨਾਂ ਸਾਰੇ ਪੀਸਾਂ ਦੇ ਵਿੱਚ ਅੰਦਰ ਤੱਕ ਚੰਗੀ ਤਰ੍ਹਾਂ ਰਚ ਜਾਏਗਾ ਤੇ ਸਾਡਾ ਮੁਰੱਬਾ ਬਹੁਤ ਹੀ ਲਜ਼ੀਜ਼ ਅਤੇ ਵਧੀਆ ਬਣੇਗਾ। ਹੁਣ ਇਹਨਾਂ ਉਬਲ ਚੁੱਕੇ ਅੰਬ ਦੇ ਟੁਕੜਿਆਂ ਨੂੰ ਇੱਕ ਬਰਤਨ ਦੇ ਵਿੱਚ ਇਹਨਾਂ ਦਾ ਪਾਣੀ ਛਾਣ ਲਓ। ਇਹ ਜਿਹੜਾ ਪਾਣੀ ਅਸੀਂ ਇਹਨਾਂ ਦਾ ਛਾਣਿਆ ਹੈ, ਇਹਨੂੰ ਵੀ ਖਰਾਬ ਨਹੀਂ ਜਾਣ ਦੇਣਾ। ਇਹਦੇ ਵਿੱਚ ਬਹੁਤ ਗੁਣ ਹੁੰਦੇ ਨੇ, ਅੰਬਾਂ ਦੇ ਸਾਰੇ ਗੁਣ ਜਿਹੜੇ, ਵਿਟਾਮਿਨ ਜਿਹੜੇ ਇਹਦੇ ਵਿੱਚ ਆ ਜਾਂਦੇ ਨੇ ਪਾਣੀ ਦੇ ਵਿੱਚ। ਇਸ ਕਰਕੇ ਅਸੀਂ ਇਹਨੂੰ ਵੀ ਵਰਤਾਂਗੇ। ਤੇ ਜਿਹੜੇ ਇਹ ਉੱਪਰ ਅੰਬਾਂ ਦੇ ਟੁਕੜੇ ਛਾਣ ਲਏ ਨੇ, ਖਾਲੀ ਜਿਹੜਾ ਪਾਣੀ ਕੱਢ ਦਿੱਤਾ ਇਹਨਾਂ ਦੇ ਵਿੱਚੋਂ, ਤੇ ਇਹਨਾਂ ਨੂੰ ਇੱਕ ਅਲੱਗ ਬਰਤਨ ਦੇ ਵਿੱਚ ਰੱਖ ਕੇ ਇਹਦੇ ਵਿੱਚ ਓਨੀ ਹੀ ਚੀਨੀ ਪਾ ਦਿਓ ਜਿੰਨੇ ਇਹਨਾਂ ਅੰਬਾਂ ਦਾ ਵਜ਼ਨ ਸੀ।
ਇਹ ਅੰਬਾਂ ਦੇ ਟੁਕੜਿਆਂ ਦਾ ਜਿੰਨਾ ਵਜ਼ਨ ਸੀ, ਓਨੀ ਇਹਦੇ ਵਿੱਚ ਚੀਨੀ ਪਾ ਕੇ ਇਹਨੂੰ ਇਸੇ ਤਰ੍ਹਾਂ ਹੀ ਪਿਆ ਰਹਿਣ ਦਿਓ, ਤਾਂ ਕਿ ਜਿਹੜੇ ਅੰਬਾਂ ਦੇ ਵਿੱਚ ਪਾਣੀ ਬਚਿਆ ਹੈ, ਜਿਹੜਾ ਅੰਬਾਂ ਦੇ ਵਿੱਚ ਪਾਣੀ ਰਹਿ ਗਿਆ ਹੈ, ਉਹ ਪਾਣੀ ਬਾਹਰ ਨਿਕਲ ਆਵੇ ਅਤੇ ਉਹ ਚੀਨੀ ਨੂੰ ਘੋਲ ਦੇਵੇ। ਇਸ ਤਰ੍ਹਾਂ ਕਰਨ ਨਾਲ ਸਾਨੂੰ ਇਹਨੂੰ ਜ਼ਿਆਦਾ ਪਕਾਉਣਾ ਨਹੀਂ ਪਏਗਾ, ਚੀਨੀ ਆਪਣੇ ਆਪ ਹੀ ਘੁਲ ਜਾਏਗੀ। ਮੁਰੱਬੇ ਨੂੰ ਜ਼ਿਆਦਾ ਦੇਰ ਟਿਕਾਊ ਬਣਾਉਣ ਵਾਸਤੇ ਇਹਦੇ ਵਿੱਚ ਚੀਨੀ ਜ਼ਿਆਦਾ ਪਾਉਣੀ ਪੈਂਦੀ ਹੈ। ਜਦੋਂ ਤੁਸੀਂ ਘੰਟੇ 2 ਘੰਟੇ ਇਹਨੂੰ ਢੱਕ ਕੇ ਰੱਖੋਗੇ ਤੇ ਬਾਅਦ ਦੇ ਵਿੱਚ ਵੇਖੋਗੇ ਤਾਂ ਇਹਦੀ ਚੀਨੀ ਕਾਫੀ ਹੱਦ ਤੱਕ ਘੁਲ ਚੁੱਕੀ ਹੋਏਗੀ ਤੇ ਅੰਬਾਂ ਦੇ ਵਿੱਚੋਂ ਪਾਣੀ ਜਿਹੜਾ ਹੈ ਉਹ ਬਾਹਰ ਆ ਚੁੱਕਾ ਹੋਏਗਾ। ਉਹੀ ਹੀ ਇਹ ਚੀਨੀ ਨੂੰ ਘੋਲਦਾ ਹੈ। ਹੁਣ ਕਾਫੀ ਹੱਦ ਤੱਕ ਇਹ ਮਿੱਠਾ ਅੰਬਾਂ ਦੇ ਟੁਕੜਿਆਂ ਦੇ ਵਿੱਚ ਵੀ ਜਾ ਚੁੱਕਾ ਹੈ ਤੇ ਇਹਨਾਂ ਸਾਰੇ ਟੁਕੜਿਆਂ ਨੂੰ ਇਸ ਚੀਨੀ ਸਮੇਤ ਇੱਕ ਬਰਤਨ ਦੇ ਵਿੱਚ ਪਾ ਕੇ ਇਹਨਾਂ ਨੂੰ ਅੱਗ ਉੱਤੇ ਰੱਖ ਕੇ ਪਕਾਉਣਾ ਸ਼ੁਰੂ ਕਰ ਦਿਓ। ਹੌਲੀ ਹੌਲੀ ਚੀਨੀ ਗਾੜ੍ਹੀ ਹੁੰਦੀ ਜਾਏਗੀ ਅਤੇ ਇਹਨਾਂ ਦਾ ਜਿਹੜਾ ਅਸਰ ਆ, ਪੂਰਾ ਮਿੱਠਾ ਹੈ, ਉਹ ਅੰਬਾਂ ਦੇ ਵਿੱਚ ਪੂਰੀ ਤਰ੍ਹਾਂ ਰਚ ਮਿਚ ਜਾਏਗਾ। ਥੋੜ੍ਹੀ ਦੇਰ ਵਿੱਚ ਹੀ ਚੰਗੀ ਤਰ੍ਹਾਂ ਉਬਾਲਾ ਆਉਣ ਤੋਂ ਬਾਅਦ ਇਹ ਜਿਹੜੇ ਅੰਬਾਂ ਦੇ ਟੁਕੜੇ ਨੇ, ਇਹ ਪਾਰਦਰਸ਼ੀ ਹੋਣ ਲੱਗ ਜਾਣਗੇ। ਜਦੋਂ ਇਹ ਪਾਰਦਰਸ਼ੀ ਹੋ ਜਾਂਦੇ ਨੇ, ਯਾਨੀ ਕਿ ਇਹਨਾਂ ਦੇ ਅੰਦਰ ਤੱਕ ਚੀਨੀ ਦਾ ਮਿੱਠਾ ਪੂਰੀ ਤਰ੍ਹਾਂ ਰਚ ਮਿਚ ਜਾਂਦਾ ਹੈ, ਤਾਂ ਸਮਝੋ ਕਿ ਤੁਹਾਡਾ ਮੁਰੱਬਾ ਤਿਆਰ ਹੈ। ਅਸੀਂ ਇਸ ਮੁਰੱਬੇ ਨੂੰ ਬਣਾਉਣ ਲਈ ਚੀਨੀ, ਇੱਕ ਚੁਟਕੀ ਨਮਕ ਤੇ ਇੱਕ ਚੁਟਕੀ ਕਾਲੀ ਮਿਰਚ ਤੋਂ ਬਿਨਾਂ ਹੋਰ ਕੋਈ ਵੀ ਚੀਜ਼ ਨਹੀਂ ਪਾਈ, ਕੋਈ ਮਸਾਲਾ ਨਹੀਂ ਪਾਇਆ, ਕਿਉਂਕਿ ਅਸੀਂ ਇਹਨੂੰ ਜ਼ਿਆਦਾ ਦੇਰ ਵਾਸਤੇ ਨਹੀਂ ਰੱਖਣਾ। ਅਸੀਂ ਥੋੜ੍ਹਾ ਜਿਹਾ ਹੀ ਬਣਾਇਆ ਸੀ ਤਾਂ ਜਿਹੜਾ ਕਿ ਕੁਝ ਦਿਨਾਂ ਵਿੱਚ ਹੀ ਵਰਤਿਆ ਜਾ ਸਕੇ। ਅਗਰ ਤੁਸੀਂ ਜ਼ਿਆਦਾ ਬਣਾਉਣਾ ਚਾਹੁੰਦੇ ਹੋ, ਇਹਨੂੰ ਜ਼ਿਆਦਾ ਦੇਰ ਵਾਸਤੇ ਰੱਖਣਾ ਚਾਹੁੰਦੇ ਹੋ, ਤਾਂ ਇਹਦੇ ਵਿੱਚ ਥੋੜ੍ਹਾ ਜਿਹਾ ਸਿਰਕਾ ਜਾਂ ਥੋੜ੍ਹਾ ਜਿਹਾ ਨਿੰਬੂ ਦਾ ਰਸ ਤੇ ਜਾਂ ਫਿਰ ਟਾਟਰੀ, ਥੋੜ੍ਹੀ ਜਿਹੀ ਟਾਟਰੀ ਜਾਂ ਸਿਟਰਿਕ ਐਸਿਡ ਪਾ ਸਕਦੇ ਹੋ, ਤਾਂ ਕਿ ਇਹ ਜ਼ਿਆਦਾ ਦੇਰ ਤੱਕ ਸੁਰੱਖਿਅਤ ਰਹਿ ਸਕੇ, ਇਹ ਖਰਾਬ ਨਾ ਹੋਵੇ। ਅਗਰ ਤੁਸੀਂ ਥੋੜ੍ਹਾ ਬਣਾਉਣਾ ਹੈ ਤੇ ਫਿਰ ਇਹਦੇ ਵਿੱਚ ਇਹੋ ਜਿਹਾ ਕੋਈ ਵੀ ਰਸਾਇਣ, ਨਿੰਬੂ ਦਾ ਰਸ ਜਾਂ ਸਿਟਰਿਕ ਐਸਿਡ ਵਗੈਰਾ ਪਾਉਣ ਦੀ ਜ਼ਰੂਰਤ ਨਹੀਂ ਹੈ। ਅਗਰ ਵੀਡੀਓ ਪਸੰਦ ਆਈ ਹੋਵੇ ਤਾਂ ਲਾਈਕ, ਕਮੈਂਟ ਅਤੇ ਸ਼ੇਅਰ ਕਰਨ ਦੇ ਨਾਲ ਨਾਲ ਇਹ ਵੀ ਦੱਸਿਓ ਕਿ ਤੁਸੀਂ ਹੋਰ ਕਿਹੋ ਜਿਹੀ ਜਾਣਕਾਰੀ ਲੈਣਾ ਚਾਹੁੰਦੇ ਹੋ, ਯਾਨੀ ਕਿ ਤੁਹਾਡੀ ਜਾਣਕਾਰੀ ਵਾਸਤੇ ਹੋਰ ਕਿਹੋ ਜਿਹੀਆਂ ਵੀਡੀਓ ਬਣਾਈਆਂ ਜਾਣ। ਧੰਨਵਾਦ।